ਡੀਸੀ ਸਾਹਿਬ ਸਰਦਾਰ ਦਲਵਿੰਦਰਜੀਤ ਸਿੰਘ ਜੀ, ਐਸਡੀਐਮ ਸਾਹਿਬ, ਜਿੰਨੇ ਸਰਪੰਚ ਪੰਚ ਸਾਹਿਬਾਨ ਪਹੁੰਚੇ ਹੋ, ਮੇਰੇ ਬਜ਼ੁਰਗ, ਮੇਰੀਆਂ ਭੈਣਾਂ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਦਿਨੀ ਬੜਾ ਸੰਤਾਪ ਹੰਢਾਇਆ। ਪੰਜਾਬ ਨੇ ਉਹ ਦੌਰ ਵੇਖਿਆ ਹੜ੍ਹਾਂ ਦਾ ਜਿਹੜਾ ਐਕਸਪੈਕਟਡ ਨਹੀਂ ਸੀਗਾ, ਸਾਨੂੰ ਆਸ ਨਹੀਂ ਸੀਗੀ ਕਿ ਇੰਨਾ ਪਾਣੀ ਸਾਡੇ ਪੰਜਾਬ ਦੇ ਉੱਤੇ ਮਾਰ ਕਰੂਗਾ ਔਰ ਸਾਡੀਆਂ ਫਸਲਾਂ ਦੇ ਨਾਲ ਨਾਲ ਸਾਡੇ ਘਰ, ਮਾਲ ਡੰਗਰ, ਇਥੋਂ ਤੱਕ ਕਿ ਸਾਡੇ ਸਕੂਲ, ਸਕੂਲਾਂ ਦੇ ਬੱਚਿਆਂ ਦੇ ਦੀਆਂ ਕਿਤਾਬਾਂ, ਪੁਲ, ਸੜਕਾਂ ਰੋੜ ਕੇ ਲੈ ਜਾਊਗਾ। ਅਸੀਂ ਕਦੀ ਇਸ ਤਰ੍ਹਾਂ ਸੋਚਿਆ ਵੀ ਨਹੀਂ ਸੀਗਾ। ਉੱਨੀ ਸੌ ਅਠਾਸੀ ਦੇ ਹੜ੍ਹ ਯਾਦ ਨੇ, ਬਹੁਤ ਨੁਕਸਾਨ ਹੋਇਆ ਸੀਗਾ ਉਦੋਂ, ਪਰ ਇਹਨਾਂ ਦੋ ਹਜ਼ਾਰ ਪੱਚੀ ਦੇ ਜਿਹੜੇ ਹੜ੍ਹ ਆਏ ਉਹਨਾਂ ਦੇ ਵਿੱਚ ਪਾਣੀ ਜਿੰਨਾ ਆਇਆ ਉਹ ਉੱਨੀ ਸੌ ਅਠਾਸੀ ਦੇ ਵੀ ਰਿਕਾਰਡ ਨੂੰ ਮਾਤ ਪਾ ਗਿਆ, ਪਿੱਛੇ ਛੱਡ ਗਿਆ ਔਰ ਬਹੁਤ ਨੁਕਸਾਨ ਪੰਜਾਬ ਦਾ ਹੋਇਆ। ਕੁਝ ਲੋਕ ਵਿਰੋਧੀ ਪਾਰਟੀਆਂ ਦੇ ਇਹਨੂੰ ਮੈਨ ਮੇਡ ਹੜ੍ਹ ਕਹਿੰਦੇ ਰਹੇ, ਸਿਆਸਤ ਕਰਦੇ ਰਹੇ, ਕੁਝ ਫੋਟੋਆਂ ਵੀ ਖਿਚਾਉਣ ਆਉਂਦੇ ਰਹੇ, ਪਰ ਦੇਖੋ ਇਹ ਤੇ ਔਨ ਰਿਕਾਰਡ ਆ ਕਿ ਗਿਆਰਾਂ ਲੱਖ ਕਿਊਸਕ ਪਾਣੀ ਜਿਹੜਾ ਉੱਨੀ ਸੌ ਅਠਾਸੀ ਚ ਆਇਆ ਸੀਗਾ, ਐਤਕੀ ਚੌਦਾਂ ਲੱਖ ਕਿਊਸਕ ਨੂੰ ਕ੍ਰਾਸ ਕਰ ਗਿਆ। ਕੁਦਰਤ ਦੇ ਅੱਗੇ ਤੇ ਕਿਸੇ ਦਾ ਜ਼ੋਰ ਨਹੀਂ। ਇੰਨੀ ਬਾਰਿਸ਼ ਹੋਈ, ਆਪਾਂ ਸਾਰੇ ਇਸ ਚੀਜ਼ ਨੂੰ ਹੰਢਾਇਆ ਆਪਣੇ ਪਿੰਡੇ ਦੇ ਉੱਤੇ। ਜਾਂਦੇ ਰਹੇ ਹੋ ਤੁਸੀਂ ਵੀ, ਸਾਡੇ ਮੰਤਰੀ ਸਾਹਿਬਾਨ, ਮੁੱਖ ਮੰਤਰੀ ਸਾਹਿਬਾਨ, ਐਮ ਐਲ ਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ, ਸਾਰੇ ਹੀ ਆਪਾਂ ਲੱਗੇ ਸੀਗੇ ਕਿ ਕਿਸੇ ਨਾ ਕਿਸੇ ਤਰ੍ਹਾਂ ਨਾਲ ਆਪਾਂ ਆਪਦੇ ਘਰ ਬਚਾਈਏ, ਆਪਦੇ ਲੋਕਾਂ ਨੂੰ ਰੈਸਕਿਊ ਕਰਕੇ ਸੁਰੱਖਿਅਤ ਥਾਵਾਂ ਤੇ ਪਹੁੰਚਾਈਏ। ਸੋ ਬੜਾ ਡਰਾਉਣਾ ਭਿਆਨਕ ਦ੍ਰਿਸ਼ ਦੇਖਿਆ, ਸੱਠ ਤੋਂ ਜ਼ਿਆਦਾ ਜਾਨਾਂ ਗਈਆਂ, ਪਸ਼ੂਆਂ ਦਾ ਤੇ ਕੋਈ ਗਿਣਤੀ ਨਹੀਂ ਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ।
ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਹੜ੍ਹਾਂ ਦੇ ਵਿੱਚ ਸੀਗੇ ਔਰ ਮੈਨੂੰ ਯਾਦ ਆ ਕਿ ਉਹ ਆਪਣਾ ਚੌਪਰ ਵੀ ਇਸ ਦੀਨਾਨਗਰ ਹਲਕੇ ਦੇ ਵਿੱਚ ਛੱਡ ਕੇ ਲੋਕਾਂ ਦੀ ਲੋਕਾਂ ਦੇ ਵਾਸਤੇ ਛੱਡ ਕੇ ਸੀਗੇ ਕਿ ਇਹਨੂੰ ਮੈਂ ਤੇ ਰੋਡ ਤੇ ਵੀ ਸਫ਼ਰ ਕਰ ਲੂੰਗਾ, ਜੇ ਕਿਤੇ ਲੋਕਾਂ ਦੀ ਮਦਦ ਇਹ ਚੌਪਰ ਕਰ ਸਕਦਾ ਹੈ ਤੇ ਲੋਕਾਂ ਦਾ ਹੀ ਆ, ਲੋਕਾਂ ਵਾਸਤੇ ਵਰਤਿਆ ਜਾਣਾ ਚਾਹੀਦਾ। ਉਸ ਤੋਂ ਬਾਅਦ ਪਾਣੀ ਦਾ ਕੁਝ ਨਾ ਕੁਝ ਪੱਧਰ ਘਟਿਆ, ਦੁਬਾਰਾ ਫੇਰ ਖਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਪਾਣੀ ਫੇਰ ਵੱਧ ਰਿਹਾ ਹੈ। ਸੋ ਹੌਲੀ ਹੌਲੀ ਨਾਰਮਲ ਲਾਈਫ ਵੱਲ ਵਧੇ ਔਰ ਮੈਨੂੰ ਬੜੀ ਸੰਤੁਸ਼ਟੀ ਹੈ ਇਸ ਗੱਲ ਦੀ ਕਿ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਦੀਵਾਲੀ ਤੋਂ ਪਹਿਲਾਂ ਪਹਿਲਾਂ ਅਸੀਂ ਹੜ੍ਹਾਂ ਦਾ ਮੁਆਵਜ਼ਾ ਜਿਹੜਾ ਆ ਉਹ ਲੋਕਾਂ ਤੱਕ ਪੁੱਜਦਾ ਕਰਾਂਗੇ। ਉਹਨਾਂ ਨੇ ਆਪ ਇਹਦੀ ਸ਼ੁਰੂਆਤ ਕੀਤੀ, ਅੰਮ੍ਰਿਤਸਰ ਤੇ ਅਜਨਾਲਾ ਹਲਕੇ ਦੇ ਵਿੱਚ ਪਹੁੰਚੇ ਔਰ ਇੱਕ ਦੋ ਦੋ ਦਿਨ ਪਹਿਲਾਂ ਤੇ ਉੱਥੇ ਉਹਨਾਂ ਨੇ ਸਾਰੇ ਜੋ ਪ੍ਰਭਾਵਿਤ ਲੋਕ ਸੀਗੇ ਉਹਨਾਂ ਦੇ ਜ਼ਖਮਾਂ ਦੇ ਉੱਤੇ ਮਲ੍ਹਮ ਲਾਈ। ਔਰ ਅੱਜ ਮੰਤਰੀ ਪੰਜਾਬ ਦੇ ਜਿਹੜੇ ਨੇ ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਭੇਜਿਆ। ਕੱਲ੍ਹ ਤੋਂ ਸਾਡੇ ਐਮਐਲਏ ਸਾਹਿਬਾਨ, ਹਲਕਾ ਇੰਚਾਰਜ ਸਾਹਿਬਾਨ ਬਾਕੀ ਜਗ੍ਹਾ ਤੇ ਵੀ ਜਾਣਗੇ। ਸੋ ਅੱਜ ਅਸੀਂ ਇੱਥੇ ਖੁਸ਼ੀਪੁਰ ਪਿੰਡ ਦੇ ਜਿਹੜੇ ਕਿਸਾਨ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਮਤਲਬ ਮਦਦ ਕਹਿ ਲਓ ਜਾਂ ਪੁਨਰਵਾਸ ਕਹਿ ਲਓ ਜਾਂ ਦੁਬਾਰਾ ਕੁਝ ਨਾ ਕੁਝ ਲੀਹਾਂ ਤੇ ਖੜਾ ਕਰਨ ਵਾਸਤੇ ਸਰਕਾਰ ਦਾ ਉਪਰਾਲਾ ਹੈ। ਔਰ ਇਹ ਜਿਹੜਾ ਮੁਆਵਜ਼ਾ ਵੀਹ ਹਜ਼ਾਰ ਰੁਪਇਆ ਪਰ ਏਕੜ ਨਿਸ਼ਚਿਤ ਕੀਤਾ ਗਿਆ ਹੈ, ਇਹ ਪੂਰੇ ਭਾਰਤ ਦੇ ਵਿੱਚ ਸਭ ਤੋਂ ਜ਼ਿਆਦਾ ਮੁਆਵਜ਼ਾ ਹੈ। ਅੱਜ ਤੱਕ ਕਦੀ ਕਿਸੇ ਸਟੇਟ ਨੇ ਇੰਨਾ ਮੁਆਵਜ਼ਾ ਜਿਹੜਾ ਫਸਲਾਂ ਦਾ ਆ ਉਹ ਡਿਕਲੇਅਰ ਨਹੀਂ ਕੀਤਾ। ਔਰ ਉਹ ਵੀ ਮਹਿਜ਼ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਹਰ ਸੰਭਵ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਹਾਂ ਕਿ ਮੁਆਵਜ਼ਾ ਜਲਦੀ ਤੋਂ ਜਲਦੀ ਲੋਕਾਂ ਤੱਕ ਪਹੁੰਚੇ, ਕਿਉਂਕਿ ਜਦੋਂ ਲੋੜ ਹੁੰਦੀ ਹੈ ਨਾ ਉਦੋਂ ਹੀ ਕੋਈ ਚੀਜ਼ ਚੰਗੀ ਲੱਗਦੀ ਹੈ। ਜਦੋਂ ਲੋੜ ਗੁਜ਼ਰ ਜਾਂਦੀ ਹੈ ਫਿਰ ਐਂ ਲੱਗਦਾ ਹੈ ਕਿ ਬਸ ਸਮਾਂ ਲੰਘ ਗਿਆ। ਜ਼ਖਮ ਹੋਣ ਨਾ ਤੇ ਉਦੋਂ ਹੀ ਉਹਨਾਂ ਦੇ ਉੱਤੇ ਦਵਾਈ ਲਾਈ ਜਾਵੇ, ਕੋਈ ਮਲ੍ਹਮ ਲਾਈ ਜਾਵੇ ਤੇ ਤਾਂ ਹੀ ਉਹਦਾ ਜਿਹੜਾ ਆ ਉਹ ਫਾਇਦਾ ਹੁੰਦਾ ਹੈ। ਤੁਸੀਂ ਤੇ ਅਸੀਂ ਸਾਰਿਆਂ ਨੇ ਆਪਾਂ ਵੱਡੇ ਸੰਤਾਪ ਹੰਢਾਏ। ਮੇਰੇ ਆਪਦੇ ਹਲਕੇ ਜੰਡਿਆਲਾ ਗੁਰੂ ਦੇ ਵਿੱਚ ਸਿੱਧਾ ਪ੍ਰਭਾਵ ਤੇ ਨਹੀਂ ਸੀਗਾ, ਪਰ ਬਾਰਿਸ਼ਾਂ ਇੰਨੀਆਂ ਹੋਈਆਂ, ਛੱਤਾਂ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਨੂੰ ਯਾਦ ਆ ਸਾਡੇ ਇੱਕ ਰਮਾਨਾ ਚੱਕ ਪਿੰਡ ਆ, ਇੱਕ ਉੱਥੇ ਛੱਤ ਡਿੱਗ ਗਈ, ਬੱਚੇ ਸੀਗੇ ਥੱਲੇ ਪਏ, ਸਤਾਰਾਂ ਕੁ ਸਾਲ ਦੀ ਕੁੜੀ ਸੀਗੀ ਸਿਮਰਨ, ਉਹ ਛੱਤ ਡਿੱਗਣ ਦੇ ਨਾਲ ਉਹਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ।
ਔਰ ਗਰੀਬ ਪਰਿਵਾਰ ਸੀਗਾ, ਬਹੁਤ ਗਰੀਬ ਪਰਿਵਾਰ। ਅਸੀਂ ਕੋਸ਼ਿਸ਼ ਕਰਕੇ ਹਸਪੀਟਲ ਦਾਖਲ ਕਰਵਾਇਆ। ਚਲੋ ਹਸਪਤਾਲਾਂ ਵਾਲਿਆਂ ਨੇ ਵੀ ਬੜੀ ਜਿਹੜੀ ਆ ਉਹ ਮਦਦ ਕੀਤੀ, ਬਾਂਹ ਫੜੀ। ਔਰ ਜਿਹੜਾ ਪਲਸ ਹਸਪੀਟਲ ਸੀਗਾ, ਉਹਨਾਂ ਨੇ ਸਿੰਗਲ ਪੈਸਾ ਲੈਣ ਤੋਂ ਬਗੈਰ ਮਤਲਬ ਉਹਦਾ ਇਲਾਜ ਕਰਕੇ ਦਿੱਤਾ। ਸਾਡੇ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਹਸਪੀਟਲ ਜਿਨ੍ਹਾਂ ਨੇ ਆਪਣੀਆਂ ਐਂਬੂਲੈਂਸਸ ਲਾ ਦਿੱਤੀਆਂ, ਸਾਡੇ ਕਾਰ ਸੇਵਾ ਵਾਲੇ ਬਾਬੇ ਗਏ, ਐਨ ਜੀ ਓਜ਼ ਗਈਆਂ, ਸਮਾਜ ਦਾ ਹਰ ਵਰਗ, ਚਾਹੇ ਉਹ ਕਲਾਕਾਰ ਸੀਗੇ, ਚਾਹੇ ਉਹ ਵਪਾਰੀ ਸੀਗੇ, ਚਾਹੇ ਹਰ ਇੱਕ ਨੇ ਜਿੰਨੀ ਆਪਣੀ ਕੋਸ਼ਿਸ਼ ਕਰ ਸਕਦਾ ਸੀਗਾ ਕੀਤੀ। ਕਿਉਂਕਿ ਪੰਜਾਬ ਦੇ ਲੋਕਾਂ ਦਾ ਸੁਭਾਅ ਆ ਕਿ ਅਸੀਂ ਤੇ ਮਦਦ ਵਾਸਤੇ ਦੂਜੀਆਂ ਸਟੇਟਾਂ ਤੇ ਇੱਥੋਂ ਤੱਕ ਕਿ ਦੂਜੇ ਦੇਸ਼ਾਂ ਦੇ ਵਿੱਚ ਵੀ ਚਲੇ ਜਾਂਦੇ ਹਾਂ। ਹੜ੍ਹਾਂ ਨੇ ਸਾਡੇ ਪੁਲ ਜ਼ਰੂਰ ਢਾਏ ਨੇ, ਪਰ ਸਾਡੇ ਹੌਸਲੇ ਨਹੀਂ ਟੁੱਟੇ। ਹੜ੍ਹ ਸਾਡੇ ਹੌਸਲਿਆਂ ਨੂੰ ਨਹੀਂ ਤੋੜ ਸਕੇ। ਵੀਡੀਓ ਤੁਸੀਂ ਦੇਖਦੇ ਰਹੇ ਹੋਵੋਗੇ, ਕੋਈ ਸਮਾਜ ਦਾ ਵਰਗ ਇਹੋ ਜਿਹਾ ਨਹੀਂ ਸੀਗਾ ਜਿਹਨੇ ਖੁਦ ਉੱਥੇ ਜਾ ਕੇ ਮਦਦ ਨਹੀਂ ਕੀਤੀ। ਸੋ ਸਰਕਾਰ, ਮਾਨ ਸਾਹਿਬ ਦੀ ਸਰਕਾਰ, ਤੁਸੀਂ ਜਾਣਦੇ ਹੀ ਹੋ ਹਰ ਤਰ੍ਹਾਂ ਨਾਲ ਸੁਹਿਰਦ ਆ। ਅਸੀਂ ਪੌਣੇ ਚਾਰ ਸਾਲ ਹੋ ਗਏ, ਚਾਹੇ ਬਿਜਲੀ ਦਾ ਖੇਤਰ ਹੋਵੇ, ਚਾਹੇ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣ ਦੀ ਗੱਲ ਹੋਵੇ, ਚਾਹੇ ਬਿਜਲੀ ਵਾਧੂ ਦੇਣ ਦੀ ਗੱਲ ਹੋਵੇ, ਸੜਕਾਂ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਬਣਾਉਣ ਦੀ ਗੱਲ ਹੋਵੇ, ਨੌਕਰੀਆਂ ਦੇਣ ਦੀ ਗੱਲ ਹੋਵੇ, ਚਾਹੇ ਨਹਿਰੀ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਉਣ ਦੀ ਗੱਲ ਹੋਵੇ, ਸਕੂਲ ਆਫ ਐਮੀਨੈਂਸ ਹੋਣ, ਮੁਹੱਲਾ ਕਲੀਨਿਕ ਹੋਣ, ਹਰ ਖੇਤਰ ਦੇ ਵਿੱਚ ਅਸੀਂ ਸਿੰਸੈਰਿਟੀ ਦੇ ਨਾਲ, ਇਮਾਨਦਾਰੀ ਦੇ ਨਾਲ ਰੱਬ ਨੂੰ ਹਾਜ਼ਰ ਨਾਜ਼ਰ ਕਰਕੇ ਆਪਣੇ ਕੰਮ ਦੇ ਵਿੱਚ ਜਿਹੜੇ ਆ ਉਹ ਲੱਗੇ ਹੋਏ ਆ। ਏਡੀ ਵੱਡੀ ਕੁਦਰਤੀ ਆਫਤ ਨਾਲ ਨਜਿੱਠਣਾ, ਤੁਹਾਨੂੰ ਪਤਾ ਕਿੰਨੀ ਇਹਦੇ ਤੇ ਪੋਲਿਟਿਕਸ ਵੀ ਹੋਈ। ਪ੍ਰਧਾਨ ਮੰਤਰੀ ਸਾਹਿਬ ਵੀ ਆਏ, ਸੋਲਾਂ ਸੌ ਕਰੋੜ ਰੁਪਏ ਦੀ ਰਾਸ਼ੀ ਅਨਾਉਂਸ ਕਰਕੇ ਚਲੇ ਗਏ, ਦਿੱਤਾ ਫੇਰ ਕੁਝ ਨਹੀਂ। ਸੋ ਕਈ ਤਰ੍ਹਾਂ ਦੀ ਰਾਜਨੀਤੀ ਹੋਈ, ਕਦੀ ਕੋਈ ਆਇਆ, ਕਿਸ ਤਰ੍ਹਾਂ ਹੋਇਆ, ਪਰ ਸਾਡੇ ਸਾਡੀ ਸਰਕਾਰ ਦਾ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਉਹ ਇਹ ਉਹ ਉਪਰਾਲਾ ਹੈ ਕਿ ਅਸੀਂ ਗਰਾਊਂਡ ਲੈਵਲ ਤੋਂ ਆਏ ਆ, ਅਸੀਂ ਗਰਾਊਂਡ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਾਣਦੇ ਆ ਔਰ ਸਾਨੂੰ ਪਤਾ ਹੈ ਕਿ ਇਹ ਜਿਹੜੇ ਪੈਸੇ ਨੇ ਵੀਹ ਹਜ਼ਾਰ ਰੁਪਇਆ ਏਕੜ, ਫਸਲਾਂ ਦਾ ਨੁਕਸਾਨ ਤੇ ਜ਼ਿਆਦਾ ਹੈ, ਇਹ ਇਹ ਵੀ ਇਹ ਵੀ ਆਪਾਂ ਨੂੰ ਪਤਾ ਹੈ ਕਿ ਜ਼ਿਆਦਾ ਹੈ, ਪਰ ਮਤਲਬ ਇੰਨੇ ਥੋੜੇ ਸਮੇਂ ਦੇ ਵਿੱਚ ਇੰਨੀ ਵੱਡੀ ਅਨਾਉਂਸਮੈਂਟ ਕਰਨੀ, ਮੈਂ ਸਮਝਦਾ ਇਹ ਵੀ ਇੱਕ ਸਰਕਾਰ ਵਾਸਤੇ ਵੱਡੀ ਉਪਲਬਧੀ ਹੈ। ਇਹ ਤੇ ਉਹ ਨੇ ਜਿਨ੍ਹਾਂ ਦੇ ਹੁਣ ਤੱਕ ਗਰਦਾਵਰੀਆਂ ਹੋ ਗਈਆਂ, ਕਈ ਰਹਿ ਵੀ ਗਏ ਹੋਣਗੇ, ਕਈਆਂ ਦੇ ਅਜੇ ਹੋ ਸਕਦਾ ਕੰਮ ਕੰਪਲੀਟ ਨਾ ਹੋਇਆ ਹੋਵੇ। ਸੋ ਅਸੀਂ ਇਹ ਵੀ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ ਕਿ ਜਿਹੜੇ ਪਿੰਡਾਂ ਦੇ ਵਿੱਚ ਲੋਕ ਰਹਿ ਗਏ ਨੇ ਉਹਨਾਂ ਦੀ ਵੀ ਗਰਦਾਵਰੀ ਹੋਵੇ, ਜਿਨ੍ਹਾਂ ਦੇ ਮਕਾਨ ਢਹਿ ਗਏ ਨੇ, ਰੁੜ ਗਏ ਨੇ, ਉਹਨਾਂ ਦੇ ਵੀ ਗਰਦਾਵਰੀ ਕਰਕੇ ਉਹਨਾਂ ਨੂੰ ਵੀ ਜਿਹੜਾ ਉਚਿਤ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਊਗਾ। ਔਰ ਮੈਂ ਤੇ ਇਹੋ ਹੀ ਕਹੂੰਗਾ ਕਿ ਜਿੰਨਾ ਕੁ ਆਪਣਾ ਨੁਕਸਾਨ ਹੋ ਗਿਆ, ਇਹ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ ਹੁਣ ਕਿ ਆਪਾਂ ਸਾਰੇ ਰਲ ਮਿਲ ਕੇ ਇਹੋ ਜਿਹੀ ਸਥਿਤੀ ਦੇ ਵਿੱਚੋਂ ਬਾਹਰ ਨਿਕਲੀਏ। ਮਿਸ਼ਨ ਚੜ੍ਹਦੀ ਕਲਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤਾ ਸੀਗਾ। ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਿਹਾ ਆ, ਚੜ੍ਹਦੀ ਕਲਾ ਦੇ ਵਿੱਚ ਹੈਗਾ ਆ, ਚੜ੍ਹਦੀ ਕਲਾ ਦੇ ਵਿੱਚ ਰਹੂਗਾ। ਗੁਰੂਆਂ ਪੀਰਾਂ ਦੀ ਧਰਤੀ ਆ, ਇਸ ਧਰਤੀ ਨੂੰ ਵਾਰਾ ਇੱਥੇ ਕਈ ਵਾਰੀ ਕਈ ਹਮਲਾਵਰ ਆਏ, ਕਈ ਕੁਦਰਤੀ ਆਫਤਾਂ ਆਈਆਂ, ਪਰ ਹਿੰਮਤੀ ਲੋਕਾਂ ਨੇ ਆਪਣੇ ਆਪ ਨੂੰ ਦੁਬਾਰਾ ਤੋਂ ਜਿਹੜਾ ਆ ਉਹ ਮੁੜ ਸੁਰਜੀਤ ਕੀਤਾ, ਮੁੜ ਤੋਂ ਆਪਣਾ ਪੁਨਰਵਾਸ ਕੀਤਾ। ਸੋ ਅੱਜ ਜਿੰਨੇ ਜਿਹੜੇ ਚੈੱਕ ਨੇ, ਰਾਸ਼ੀ ਆ, ਉਹ ਤੁਹਾਡੇ ਅਕਾਊਂਟਸ ਦੇ ਵਿੱਚ ਜਿਹੜੀ ਆ ਉਹ ਆ ਜਾਊਗੀ। ਔਰ ਬਾਕੀ ਜਿਹੜੀ ਆ ਉਹ ਸਾਡੀ ਕੋਸ਼ਿਸ਼ ਹਮੇਸ਼ਾ ਹੀ ਜਾਰੀ ਰਹੂਗੀ ਕਿ ਅਸੀਂ ਆਪਣੇ ਲੋਕਾਂ ਦੇ ਨਾਲ ਹਰ ਔਖੀ ਘੜੀ ਦੇ ਵਿੱਚ ਨਾਲ ਖੜੀਏ। ਇਹੋ ਹੀ ਸਾਡਾ ਮਿਸ਼ਨ ਆ, ਇਸੇ ਹੀ ਕਰਕੇ ਅਸੀਂ ਰਾਜਨੀਤੀ ਜਿਹੜੀ ਆ ਉਹ ਚੁਣੀ ਆ। ਸੋ ਤੁਸੀਂ ਬਹੁਤ ਸਵਖਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੋ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਸਰ। ਜਿਵੇਂ ਕਿ ਸਰ ਨੇ ਕਿਹਾ ਕਿ ਪੰਜਾਬ ਨੇ ਹਮੇਸ਼ਾ ਹੀ ਕੋਈ ਵੀ ਆਫਤ ਆਈ ਹੈ, ਉਸ ਦਾ ਰਲ ਕੇ ਮੁਕਾਬਲਾ ਕੀਤਾ ਹੈ। ਕਿਹਾ ਵੀ ਜਾਂਦਾ ਹੈ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ। ਸੋ ਇਸ ਤਰਾਸਦੀ ਨੂੰ ਅਸੀਂ ਸਾਰਿਆਂ ਨੇ ਰਲ ਕੇ ਹੱਲ ਕੀਤਾ ਤੇ ਹੁਣ ਮੁੱਖ ਮਹਿਮਾਨ ਜੀ ਵੱਲੋਂ ਸੈਂਕਸ਼ਨ ਲੈਟਰ ਦਿੱਤੇ ਜਾਣਗੇ। ਮੈਂ ਬੇਨਤੀ ਕਰਾਂਗਾ ਮੁੱਖ ਮਹਿਮਾਨ ਜੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਜੀ, ਕੈਬਨਿਟ ਮੰਤਰੀ ਸ਼ਮਸ਼ੇਰ ਸਿੰਘ ਜੀ, ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ, ਐਸਡੀਐਮ ਸਾਹਿਬ, ਕਿ ਸਭ ਤੋਂ ਪਹਿਲਾਂ ਟੇਬਲ ਪਿੱਛੇ ਅੱਜ ਬਤਾਲੀ ਲਾਭਪਾਤਰੀਆਂ ਨੂੰ ਲਗਭਗ ਤੇਈ ਲੱਖ ਰੁਪਏ ਦੇ ਸੈਂਕਸ਼ਨ ਲੈਟਰ ਮੁੱਖ ਮਹਿਮਾਨ ਜੀ ਵੱਲੋਂ ਦਿੱਤੇ ਜਾਣਗੇ। ਸਭ ਤੋਂ ਪਹਿਲਾਂ ਇਕਬਾਲ ਸਿੰਘ ਜੀ, ਸਨ ਆਫ ਹਜ਼ਾਰਾ ਸਿੰਘ ਜੀ।
ਮੁੱਖ ਮਹਿਮਾਨ ਜੀ ਵੱਲੋਂ ਖੁਦ ਬਜ਼ੁਰਗਾਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਇਹ ਸੈਂਕਸ਼ਨ ਲੈਟਰ ਦਿੱਤਾ ਜਾ ਰਿਹਾ ਹੈ। ਇਹੀ ਪਹਿਚਾਣ ਹੈ ਪੰਜਾਬ ਸਰਕਾਰ ਦੀ, ਮਾਨ ਸਰਕਾਰ ਦੀ, ਕਿ ਲੋਕਾਂ ਦੇ ਵਿੱਚ ਰਹਿੰਦੇ ਹਨ ਅਤੇ ਉਹਨਾਂ ਦੀ ਦੁੱਖ ਤਕਲੀਫਾਂ ਸਮਝਦੇ ਹਨ। ਇਹਨਾਂ ਤੋਂ ਬਾਅਦ ਕੁੰਦਨ ਸਿੰਘ ਜੀ, ਸਨ ਆਫ ਦਲੀਪ ਸਿੰਘ ਜੀ। ਕੁੰਦਨ ਸਿੰਘ ਜੀ, ਪਲੀਜ਼ ਅੱਗੇ ਆ ਜਾਓ। ਕੁੰਦਨ ਸਿੰਘ ਜੀ, ਸਨ ਆਫ ਦਲੀਪ ਸਿੰਘ ਜੀ। ਇਹਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ, ਸਨ ਆਫ ਹਰਦੀਪ ਸਿੰਘ ਜੀ। ਪਹਿਲੇ ਕੁੰਦਨ ਸਿੰਘ ਜੀ, ਇਹਨਾਂ ਤੋਂ ਬਾਅਦ ਹਰਦੀਪ ਸਿੰਘ ਜੀ। ਹਾਂਜੀ, ਇਹਨਾਂ ਤੋਂ ਬਾਅਦ ਕਮਲਜੀਤ ਸਿੰਘ ਜੀ, ਸਨ ਆਫ ਹਰਦੀਪ ਸਿੰਘ ਜੀ। ਇਹਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ, ਸਨ ਆਫ ਸੁਰੇਨ ਸਿੰਘ ਜੀ।
ਕਮਲਜੀਤ ਸਿੰਘ ਉਧਰ ਦੀ ਉਧਰ ਦੀ
ਕਮਲਜੀਤ ਸਿੰਘ ਜੀ, ਇਹਨਾਂ ਤੋਂ ਬਾਅਦ ਕੁਲਦੀਪ ਸਿੰਘ ਜੀ, ਕੁਲਦੀਪ ਸਿੰਘ ਜੀ ਤੋਂ ਬਾਅਦ ਕਿਰਪਾਲ ਸਿੰਘ ਜੀ।
ਨਹੀਂ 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 ਉਧਰ।
ਕੁਲਦੀਪ ਸਿੰਘ ਜੀ, ਇਹਨਾਂ ਤੋਂ ਬਾਅਦ ਕਿਰਪਾਲ ਸਿੰਘ ਜੀ, ਇਹਨਾਂ ਤੋਂ ਬਾਅਦ ਗੁਰਦੀਪ ਸਿੰਘ ਜੀ, ਸਨ ਆਫ ਸੁਰੇਨ ਸਿੰਘ ਜੀ।
ਕਿਰਪਾਲ ਸਿੰਘ, ਜਗ੍ਹਾ ਛੱਡ ਦਿਓ। ਕਿਰਪਾਲ ਸਿੰਘ ਜੀ।
ਕਿਰਪਾਲ ਜੀ ਤੋਂ ਬਾਅਦ ਗੁਰਦੀਪ ਸਿੰਘ ਜੀ, ਗੁਰਦੀਪ ਸਿੰਘ ਜੀ ਤੋਂ ਬਾਅਦ ਫਿਰ ਗੁਰਦੀਪ ਸਿੰਘ ਜੀ, ਸਨ ਆਫ ਸ਼ਾਮ ਸਿੰਘ ਜੀ। ਇਹ ਸਾਰੇ ਪਿੰਡ ਖੁਸ਼ੀਪੁਰ ਦੇ ਵਾਸੀ ਹਨ। ਇਹਨਾਂ ਤੋਂ ਬਾਅਦ ਗੁਰਨਾਮ ਸਿੰਘ ਜੀ,
ਉੱਥੇ ਉੱਥੇ ਪਰਲੇ ਪਾਸੇ ਦੀ ਚੜਾਈ ਆ ਪੌੜੀ ਦੀ, ਪੌੜੀ ਤੇ ਲਾ ਦੇ।
ਗੁਰਨਾਮ ਸਿੰਘ ਜੀ, ਸਨ ਆਫ ਦਰਸ਼ਨ ਸਿੰਘ ਜੀ।
ਇੱਥੇ ਲਾ ਦੇ, ਇੱਥੇ।
ਗੁਰਨਾਮ ਸਿੰਘ ਜੀ, ਬੰਟੀ ਰਾਹ ਦੇ ਦਿਓ, ਥੋੜਾ ਥੋੜਾ ਰਾਹ ਛੱਡ ਦਿਓ। ਗੁਰਨਾਮ ਸਿੰਘ ਜੀ, ਗੁਰਨਾਮ ਸਿੰਘ ਜੀ, ਸਨ ਆਫ ਮਹੇਨ ਸਿੰਘ ਜੀ। ਗੁਰਮੁਖ ਸਿੰਘ ਜੀ, ਸਨ ਆਫ ਮੱਖਣ ਸਿੰਘ ਜੀ। ਗੁਰਮੇਜ ਸਿੰਘ ਜੀ, ਸਨ ਆਫ ਰਤਨ ਸਿੰਘ ਜੀ। ਗੁਰਮੇਜ ਸਿੰਘ ਜੀ, ਸਨ ਆਫ ਰਤਨ ਸਿੰਘ ਜੀ। ਇਹਨਾਂ ਤੋਂ ਬਾਅਦ ਗੁਰਮੀਤ ਸਿੰਘ ਜੀ, son of Kuldeep Singh. Gurmeet Singh, son of Kuldeep Singh.
Gurmukh Singh, Gurmukh Singh.
ਲਿਆਓ।
ਗੁਰਨਾਮ ਸਿੰਘ ਜੀ। ਇਹਨਾਂ ਤੋਂ ਬਾਅਦ ਗੁਰਮੁਖ ਸਿੰਘ ਜੀ, ਸਨ ਆਫ ਮੱਖਣ ਸਿੰਘ ਜੀ। ਗੁਰਮੁਖ ਸਿੰਘ ਜੀ ਆ ਗਏ? ਗੁਰਮੁਖ ਜੀ ਤੋਂ ਬਾਅਦ ਗੁਰਮੀਤ ਸਿੰਘ ਜੀ। ਅਗਲਾ ਕਿਹੜਾ? ਇਹਨਾਂ ਤੋਂ ਬਾਅਦ ਜਗਦੀਸ਼ ਸਿੰਘ ਜੀ, ਜਗਦੀਸ਼ ਸਿੰਘ ਸਨ of Charan Singh.
Gurmukh Singh son of Makhan Singh.
Gurmukh Singh son of Makhan Singh ਤੇ ਉਹਨਾਂ ਤੋਂ ਬਾਅਦ ਗੁਰਮੇਜ ਸਿੰਘ ਰਤਨ। ਇਹ ਤਾਂ ਹੋ ਗਿਆ। ਤੁਹਾਡੇ ਘਰ ਜਗਦੀਸ਼, ਜਗਦੀਸ਼ ਹੈਗਾ?
ਗੁਰਮੇਜ ਸਿੰਘ ਰਤਨ।
ਜਗਦੀਸ਼ ਸਿੰਘ ਜੀ। ਇਹਨਾਂ ਤੋਂ ਬਾਅਦ ਜੋਗਿੰਦਰ ਸਿੰਘ ਜੀ, ਸਨ ਆਫ ਕਰਤਾਰ ਸਿੰਘ। ਜੋਗਿੰਦਰ ਸਿੰਘ ਜੀ, ਇਹ ਜੋਗਿੰਦਰ ਸਿੰਘ ਜੀ ਨੇ।
ਹੁਣ ਹੈਂਡ ਰੇਜ਼ ਕਰਾ ਕੇ ਆਇਡੈਂਟੀਫਾਈ ਕਰ ਲਓ।
ਇਹਨਾਂ ਤੋਂ ਬਾਅਦ ਜਸਬੀਰ ਸਿੰਘ ਜੀ, ਜਸਬੀਰ ਸਿੰਘ ਸਨ ਆਫ ਬਖਸ਼ੀਸ਼ ਸਿੰਘ। ਜਸਬੀਰ।
ਜਸਵੀਰ, ਜਸਵੀਰ।
ਜਸਬੀਰ ਜੀ ਤੋਂ ਬਾਅਦ ਦਰਬਾਰਾ ਸਿੰਘ ਜੀ। ਦਰਬਾਰਾ ਸਿੰਘ ਜੀ ਤੋਂ ਬਾਅਦ ਦਰਸ਼ਨ ਸਿੰਘ ਜੀ, ਸਨ ਆਫ ਕਰਤਾਰ ਸਿੰਘ। ਇਹਨਾਂ ਤੋਂ ਬਾਅਦ ਸ਼੍ਰੀਮਤੀ ਦਲਵੀਰ ਕੌਰ ਜੀ, ਦਲਵੀਰ ਕੌਰ ਜੀ ਮਾਤਾ। ਇਹਨਾਂ ਤੋਂ ਬਾਅਦ ਨਿਰਮਲ ਸਿੰਘ ਜੀ, ਸਨ ਆਫ ਵਿਰਸਾ ਸਿੰਘ। ਨਿਰਮਲ ਸਿੰਘ ਜੀ, ਸਨ ਆਫ ਵਿਰਸਾ ਸਿੰਘ ਜੀ। ਨਹੀਂ ਹੋ ਗਿਆ। ਨਿਰਮਲ ਸਿੰਘ ਜੀ ਹੋ ਗਏ। ਨਿਸ਼ਾਨ ਸਿੰਘ ਜੀ। ਨਹੀਂ ਨਹੀਂ। ਨਿਸ਼ਾਨ ਸਿੰਘ ਜੀ, ਸਨ ਆਫ ਬਖਸ਼ੀਸ਼ ਸਿੰਘ ਜੀ। ਇਹਨਾਂ ਤੋਂ ਬਾਅਦ ਹਰਿਤਿਕ ਮਹਾਜਨ ਜੀ।
Hardik Mahajan ji son of Mukesh Kumar ji. ਉਸ ਤੋਂ ਬਾਅਦ ਨਿਸ਼ਾਨ ਸਿੰਘ ਜੀ ਸਨ of Mahen Singh ji. Balbir Singh ji son of Darshan Singh ji. ਜੀ ਬਲਵਿੰਦਰ ਸਿੰਘ ਜੀ ਸਨ of Bakhshish Singh ji. Makhan Singh ji son of Swaran Singh ji. Kamaljit Kaur. Kamaljit Kaur. ਇਹਨਾਂ ਤੋਂ ਬਾਅਦ ਵਿਕਰਮ ਸਿੰਘ ਜੀ। ਕਮਲਜੀਤ, ਇਹਨਾਂ ਤੋਂ ਬਾਅਦ ਵਿਕਰਮ ਸਿੰਘ ਜੀ, ਉਹਨਾਂ ਤੋਂ ਬਾਅਦ ਮੋਹਨ ਸਿੰਘ ਜੀ, ਮੋਹਨ ਸਿੰਘ ਸਨ of Darbara Singh. ਇਹਨਾਂ ਤੋਂ ਬਾਅਦ ਰਣਬੀਰ ਸਿੰਘ ਜੀ। ਰਣਬੀਰ ਸਿੰਘ ਸਨ of Baba Singh ji. Sucha Singh ji son of Hazara Singh ji. Satnam Singh son of Sarup Singh. Surjit Singh son of Dalbir Singh ਅਤੇ ਸਰਦਾਰ ਸਿੰਘ ਸਨ of Dalip Singh. ਇਹ ਲਾਭਪਾਤਰੀ ਆ ਗਏ ਨੇ, ਕੁਝ ਨਹੀਂ ਆਏ, ਉਹਨਾਂ ਨੂੰ ਹਲਕਾ ਇੰਚਾਰਜ ਸਾਹਿਬ ਜੀ ਵੱਲੋਂ ਜਿਸ ਤਰ੍ਹਾਂ ਮੁੱਖ ਮਹਿਮਾਨ ਜੀ ਕਹਿਣਗੇ ਉਹ ਬਾਅਦ ਵਿੱਚ ਦੇ ਦੇਣਗੇ। ਅੱਜ ਟੋਟਲ ਬਤਾਲੀ ਬੈਨੀਫੀਸ਼ੀਅਰੀ ਸਨ ਜਿਨ੍ਹਾਂ ਨੂੰ ਤੇਈ ਲੱਖ ਰੁਪਏ ਦੇ ਸੈਂਕਸ਼ਨ ਲੈਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਲੋਕ ਨਿਰਮਾਣ ਵਿਭਾਗ, ਪੰਜਾਬ ਸਰਕਾਰ ਜੀ ਵੱਲੋਂ ਦਿੱਤੇ ਗਏ ਹਨ। ਹਾਂਜੀ, ਕਿਹੜਾ ਰਹਿ ਗਿਆ? ਸਰਦਾਰ ਸਿੰਘ। ਹੋਰ ਕਿਹੜਾ? ਹਰਪਾਲ ਸਿੰਘ ਸਨ of Charan Singh. ਇਹ ਟਿਕ ਨਹੀਂ ਲਾਈ ਹੈ। ਓਕੇ, ਕੋਈ ਗੱਲ। Okay, thank you sir. Sir, bite ਕਰਨੀ ਹੈ, ਆ ਫੜ ਜਾ।